ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸ਼੍ਰੀ ਕ੍ਰਿਸ਼ਨ ਜੀ ਫਰਮਾਉਂਦੇ ਨੇ ਕਿ ਆਪਣੇ ਆਪ ਕੋ ਜਾਣ ਲੈਣਾ ਹੀ, ਸਵੈਮ ਕੋ ਜਾਣ ਲੈਣਾ ਹੀ ਬ੍ਰਹਮਾਂਡ ਕੋ ਜਾਣ ਲੈਣਾ ਹੈ। ਜ਼ਰਾ ਗੌਰ ਕਰਨਾ, ਜਿੱਦਾਂ ਗੁਰੂਆਂ ਨੇ ਵੀ ਫਰਮਾਇਆ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਇਹੀ ਸੂਫੀ ਲੋਕ, ਸੰਤ ਲੋਕ, ਫਕੀਰਾਂ ਨੇ ਵੀ ਫਰਮਾਇਆ ਆਪਣੇ ਆਪਣੇ ਹਿਸਾਬ ਨਾਲ। ਉਹਨਾਂ ਨੇ ਕਿਹਾ ਕਿ ਉਹ ਸੋਹਣਾ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਜ਼ਰਾ ਗੌਰ ਕਰਨਾ ਬਾਬਾ ਜੀ। ਔਰ ਅੱਜ ਦੀ ਇਹ ਜੋ ਵੀਡੀਓ ਹੈ, ਇਸ ਦਾ ਮਕਸਦ ਤੁਹਾਨੂੰ ਕੁਝ ਸ਼ਕਤੀਸ਼ਾਲੀ ਅਭਿਆਸਾਂ ਨਾਲ ਜਿਹੜਾ ਹੈ ਜਾਣੂ ਕਰਵਾਉਣਾ ਹੈ, ਜਿਨ੍ਹਾਂ ਨੂੰ ਅਸੀਂ ਇੱਕ ਵਿਧੀ ਦੇ ਰੂਪ ਵਿੱਚ ਪੇਸ਼ ਕਰਾਂਗੇ ਬਾਬਾ ਜੀ। ਕਿ ਤੁਸੀਂ ਕਦੇ ਆਪਣੇ ਅੰਦਰ ਕੁਝ ਗਹਿਰਾ ਮਹਿਸੂਸ ਕੀਤਾ ਹੈ, ਡੂੰਘਾ ਮਹਿਸੂਸ ਕੀਤਾ ਹੈ, ਕੁਝ ਇਹੋ ਜਿਹਾ ਜੋ ਰੋਜ਼ਾਨਾ ਦੀ ਜ਼ਿੰਦਗੀ ਤੋਂ ਪਰੇ ਹੋਵੇ ਬਾਬਾ ਜੀ? ਕਿ ਤੁਹਾਨੂੰ ਕਦੇ ਲੱਗਿਆ ਕਿ ਤੁਹਾਡੇ ਅੰਦਰ ਕੋਈ ਲੁਕੀ ਹੋਈ ਤਾਕਤ ਹੈ ਜੋ ਜਾਗਣ ਦੀ ਉਡੀਕ ਕਰ ਰਹੀ ਹੈ? ਉਸ ਨੂੰ ਕਹਿੰਦੇ ਆਤਮਿਕ ਜਾਗ੍ਰਿਤੀ। ਔਰ ਆਤਮਿਕ ਜਾਗ੍ਰਿਤੀ ਕੋਈ ਕਾਲਪਨਿਕ ਧਾਰਨਾ ਨਹੀਂ ਹੈ, ਇਹ ਇੱਕ ਅਸਲ ਰੂਪਾਂਤਰਣਕਾਰੀ ਪ੍ਰਕਿਰਿਆ ਹੈ ਬਾਬਾ ਜੀ, ਜੋ ਇਨਸਾਨ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਦੇਖਣਾ ਦੁਬਾਰਾ। ਤਾਂ ਹੀ ਕਹਿੰਦੇ ਆ ਨਾ ਕਿ ਕਿਸੇ ਸਾਧੂ ਦੇ ਕੋਲ ਬੈਠ ਕੇ, ਕਿਸੇ ਫਕੀਰ ਦੇ ਕੋਲ ਬੈਠ ਕੇ, ਯਾਰ ਇਹਦਾ ਤਾਂ ਨਜ਼ਰੀਆ ਹੀ ਬਦਲ ਗਿਆ, ਜਾਂ ਕਿਸੇ ਸੰਤ ਗੁਰੂ ਰਹਿਬਰ ਦੇ ਨਾਲ ਇਹਦਾ ਤਾਂ ਨਜ਼ਰੀਆ ਹੀ ਬਦਲ ਗਿਆ। ਉਹ ਇਹੀ ਪ੍ਰਕਿਰਿਆ ਹੈ ਬਾਬਾ ਜੀ, ਆਪਣੇ ਆਪ ਨੂੰ ਨਵੇਂ ਸਿਰੇ ਤੋਂ ਦੇਖਣਾ, ਉਸ ਵਿਅਕਤੀ ਨੂੰ ਛੱਡਣਾ ਜਿਸ ਬਾਰੇ ਤੁਸੀਂ ਸੋਚਦੇ ਸੀ ਕਿ ਤੁਸੀਂ ਹੋ, ਤੇ ਉਸ ਵਿਅਕਤੀ ਨੂੰ ਲੱਭਣ ਦੀ ਯਾਤਰਾ ਕਰਨਾ ਜੋ ਇਨਸਾਨ ਅਸਲ ਵਿੱਚ ਹੈ ਬਾਬਾ ਜੀ, ਜੋ ਤੁਸੀਂ ਅਸਲ ਵਿੱਚ ਹੋ। ਜ਼ਰਾ ਗੌਰ ਕਰਨਾ, ਇਹਨੂੰ ਭਾਗਾਂ ਦੇ ਵਿੱਚ ਆਪਾਂ ਕਨਵਰਟ ਕੀਤਾ ਹੋਇਆ। ਭਾਗ ਪਹਿਲਾ ਹੈ ਆਤਮਿਕ ਸ਼ਕਤੀਆਂ ਨੂੰ ਸਮਝਣਾ, ਆਤਮਿਕ ਤਾਕਤ ਨੂੰ ਸਮਝਣਾ ਬਾਬਾ ਜੀ। ਆਤਮਿਕ ਜਿਹੜੀ ਸ਼ਕਤੀ ਹੈ ਜਾਂ ਆਤਮਿਕ ਜਿਹੜੀ ਤਾਕਤ ਹੈ, ਉਹ ਕੀ ਹੈ? ਇਹ ਤੁਹਾਡੇ ਅੰਦਰ ਵਿਸ਼ੇਸ਼ ਯੋਗਤਾਵਾਂ ਨੇ ਜੋ ਤੁਹਾਨੂੰ ਇੱਕ ਉੱਚ ਸ਼ਕਤੀ ਨਾਲ ਜੋੜਦੀਆਂ ਨੇ ਤੇ ਚੀਜ਼ਾਂ ਨੂੰ ਬਿਹਤਰ ਢੰਗ ਨਾਲ ਸਮਝਣ ਵਿੱਚ ਮਦਦ ਕਰਦੀਆਂ ਨੇ। ਇਹ ਉੱਚ ਚੇਤਨਾ ਤੇ ਤੁਹਾਡੀ ਆਤਮਾ ਦੀ ਅਦਭੁਤ ਸ਼ਕਤੀ ਦੀ ਖੋਜ ਦਾ ਹਿੱਸਾ ਹੈ ਬਾਬਾ ਜੀ। ਜਾਗ੍ਰਿਤੀ ਦੇ ਸੰਕੇਤ ਕੀ ਕੀ ਹੈ? ਅਚਾਨਕ ਜ਼ਿਆਦਾ, ਜਿੱਦਾਂ ਕਹਿੰਦੇ ਵੀ ਅੰਤਰਗਿਆਨੀ ਹੋ ਜਾਣਾ, ਜਦੋਂ ਇੰਟਿਊਸ਼ਨਸ ਹੁੰਦੀਆਂ ਨੇ, ਇੰਟਿਊਟਿਵ ਹੋ ਜਾਣਾ, ਮਹਿਸੂਸ ਕਰਨਾ।
ਦੂਸਰਾ ਹੈ ਊਰਜਾ ਪ੍ਰਤੀ ਜ਼ਿਆਦਾ ਸੰਵੇਦਨਸ਼ੀਲ ਹੋ ਜਾਣਾ। ਤੀਸਰਾ ਹੈ ਅਚਾਨਕ ਇੱਕਦਮ ਹੀ ਬੜੀ ਗਹਿਰੀ ਸ਼ਾਂਤੀ ਜਿਹੜੀ ਹੈ ਨਾ, ਉਹਦਾ ਅਨੁਭਵ ਹੋਣਾ, ਉਹ ਮਹਿਸੂਸ ਹੋਣਾ ਬਾਬਾ ਜੀ, ਬੜੀ ਸ਼ਾਂਤੀ ਆਂਤਰਿਕ, ਅੰਦਰੋਂ ਸਕੂਨ ਜਿਹਾ ਮਿਲਣਾ। ਚੌਥਾ ਹੈ ਪੁਰਾਣੀਆਂ ਮਾਨਤਾਵਾਂ ਜਿਹੜਾ ਜਿਹੜੀਆਂ ਉਹਨਾਂ ਤੇ ਸਵਾਲ ਉਠਾਉਣਾ ਤੇ ਗਹਿਰੇ ਅਰਥ ਦੀ ਭਾਲ ਕਰਨਾ ਕਿ ਯਾਰ ਇਹ ਇਹਨਾਂ ਨੇ ਕਿਹਾ ਵੀ ਇੱਦਾਂ ਕਰਨਾ, ਪਰ ਇਹ ਕਰਨਾ ਕਿਉਂ ਹੈ, ਵੀ ਇਹ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਇਹ ਕਿਉਂ ਕਰ ਚੱਲਦਾ ਆ ਰਿਹਾ ਹੈ। ਵਿਚਾਰ ਉੱਠਣੇ ਅੰਦਰ, ਕਿਉਂਕਿ ਜਦੋਂ ਬੰਦਾ, ਸਾਈਂ ਲੋਕ ਫਕੀਰ ਲੋਕ ਕਹਿੰਦੇ, ਜਦੋਂ ਇਸ ਰਾਹ 'ਤੇ ਬੰਦਾ ਹੁੰਦਾ ਹੈ ਤਾਂ ਉਦੋਂ ਅੰਦਰ ਬੜੇ ਕਸ਼ਮਕਸ਼ ਹੁੰਦੇ ਆ ਬਾਬਾ ਜੀ। ਸਵਾਲਾਂ ਦੇ ਜਵਾਬ ਨੂੰ ਲੱਭਣ ਵਾਲਾ ਹੀ ਅਸਲ ਦੇ ਵਿੱਚ ਅਸਲ ਰਾਹ ਦੇ ਵਿੱਚ ਜਾਂਦਾ, ਜਿੱਥੇ ਸਾਰੇ ਸਵਾਲ ਮੁੱਕ ਜਾਂਦੇ ਆ। ਫਿਰ ਸਾਰੇ ਸਵਾਲ ਮੁੱਕ ਜਾਂਦੇ ਆ, ਜਵਾਬ ਵੀ ਮੁੱਕ ਜਾਂਦੇ, ਸਵਾਲ ਵੀ ਮੁੱਕ ਜਾਂਦੇ, ਜ਼ਰਾ ਗੌਰ ਕਰਨਾ। ਪਰ ਸ਼ੁਰੂਆਤ ਇੱਥੋਂ ਹੀ ਹੁੰਦੀ। ਅਗਲਾ ਹੈ ਭਾਵਨਾਤਮਕ ਬਦਲਾਵ ਤੇ ਜ਼ਿੰਦਗੀ ਦੇ ਨਵੇਂ ਉਦੇਸ਼ ਦਾ ਅਹਿਸਾਸ ਹੋਣਾ ਬਾਬਾ ਜੀ। ਜ਼ਰਾ ਸਮਝਣਾ, ਯਾਦ ਰੱਖੋ ਇਹ ਯਾਤਰਾ ਕੋਈ ਜਾਦੂ ਟੂਨੇ ਬਾਰੇ ਨਹੀਂ ਹੈ ਅੱਜ ਦੀ ਜੋ ਇਹ ਯਾਤਰਾ ਕਰ ਰਹੇ ਹਾਂ ਆਪਾਂ, ਸਗੋਂ ਅੰਤਰ ਗਿਆਨ ਨਾਲ ਗਹਿਰਾਈ ਨਾਲ ਜੁੜਨ ਤੇ ਅਧਿਆਤਮਿਕ ਊਰਜਾ ਦੀ ਸਿਆਣਪ ਨਾਲ ਵਰਤੋਂ ਕਰਨ ਬਾਰੇ ਹੈ ਬਾਬਾ ਜੀ। ਆਧੁਨਿਕ ਵਿਗਿਆਨ ਜੋ ਹੈ, ਜਿਹਨੂੰ ਮਾਡਰਨ ਸਾਇੰਸ ਕਹਿੰਦੇ ਆ, ਉਹ ਵੀ ਇਸ ਦੀ ਪੁਸ਼ਟੀ ਕਰਦਾ ਹੈ ਕਿ ਜਿਹੜਾ ਨਿਊਰੋਪਲਾਸਟੀਸਿਟੀ ਹੈ ਨਾ, ਉਹ ਦੱਸਦੀ ਹੈ ਕਿ ਇਹੋ ਜਿਹੇ ਅਭਿਆਸਾਂ ਨਾਲ ਸਾਡਾ ਦਿਮਾਗ ਬਦਲ ਸਕਦਾ ਹੈ। ਨਿਊਰੋਪਲਾਸਟੀਸਿਟੀ ਜਿਹੜੀ ਹੈ, ਉਹਦੇ ਨਾਲ ਸਾਡਾ ਦਿਮਾਗ ਜਿਹੜਾ ਹੈ, ਉਹਦੇ ਅਭਿਆਸਾਂ ਨਾਲ ਸਾਡਾ ਦਿਮਾਗ ਬਿਲਕੁਲ ਬਦਲ ਸਕਦਾ ਹੈ। ਭਾਗ ਦੂਸਰਾ ਹੈ ਆਪਣਾ ਮੰਚ ਤਿਆਰ ਕਰਨਾ, ਆਪਣਾ ਇੱਕ ਪਵਿੱਤਰ ਅਨੁਸ਼ਠਾਨ ਸਥਾਨ ਬਣਾਉਣਾ ਬਾਬਾ ਜੀ, ਕਿ ਇੱਥੇ ਬੈਠ ਕੇ ਮੈਂ ਇਬਾਦਤ ਕਰਨੀ ਹੈ, ਇੱਥੇ ਬੈਠ ਕੇ ਕੋਈ ਬੰਦਗੀ ਕਰਨੀ ਹੈ, ਜਾਂ ਬੈਠਦਾ ਥੋੜ੍ਹੀ ਦੇਰ ਮੈਂ ਰੱਬ ਰੱਬ ਕਰਦਾ। ਇਨਸਾਨ ਦੀ ਆਤਮਿਕ ਯਾਤਰਾ ਦਾ ਪਹਿਲਾ ਕਦਮ ਇੱਕ ਵਿਸ਼ੇਸ਼ ਸਥਾਨ ਬਣਾਉਣਾ ਹੈ ਬਾਬਾ ਜੀ, ਇੱਕ ਧਿਆਨ ਸਥਲ ਜਿੱਥੇ ਆਮ ਤੇ ਅਸਾਧਾਰਨ ਦਾ ਮਿਲਣ ਹੁੰਦਾ ਹੈ। ਜ਼ਰਾ ਗੌਰ ਕਰਨਾ, ਜਦੋਂ ਇਨਸਾਨ ਉਸ ਦੇ ਵੱਲ ਨੂੰ ਚੱਲਦਾ ਹੈ ਤਾਂ ਉਹ ਤਾਂ ਅਸਾਧਾਰਨ ਹੈ ਨਾ, ਉਹ ਸਧਾਰਨ ਥੋੜ੍ਹੀ ਹੈ। ਤੇ ਇਨਸਾਨ ਤੇ ਆਮ ਹੈ, ਪਰ ਉਹ ਆਮ ਤੋਂ ਖਾਸ ਦਾ ਜਿਹੜਾ ਜਿੱਥੇ ਮਿਲਣ ਹੁੰਦਾ ਹੈ, ਸਧਾਰਨ ਤੋਂ ਅਸਾਧਾਰਨ ਦਾ, ਉਹ ਜਗ੍ਹਾ ਹੋਣੀ ਚਾਹੀਦੀ ਹੈ ਕੋਈ ਸ਼ਾਂਤ ਤੇ ਆਰਾਮਦਾਇਕ ਜਗ੍ਹਾ ਚੁਣੋ ਜਿੱਥੇ ਤੁਸੀਂ ਨਿਯਮਿਤ ਤੌਰ 'ਤੇ ਬਿਨਾਂ ਕਿਸੇ ਰੁਕਾਵਟ ਦੇ ਅਭਿਆਸ ਕਰ ਸਕੋ। ਬਾਕੀ ਇੱਥੇ ਇਹ ਵੀ ਹੈ ਕਿ ਉੱਠਤ ਬੈਠਤ ਸੋਵਤ ਸੋਹਣਾ ਯਾਰ ਧਿਆਈਏ। ਜੇ ਨਹੀਂ ਜਗ੍ਹਾ ਬਣਦੀ ਤਾਂ ਆਪਣੇ ਅੰਦਰ ਹੀ ਐਸੀ ਜਗ੍ਹਾ ਬਣਾਈਏ ਕਿ ਜਿੱਥੇ ਤੁਰਦੇ ਫਿਰਦੇ ਬਸ ਉਹ ਔਰਾ ਡਿਵੈਲਪ ਹੋ ਜਾਵੇ ਆਪਣੇ ਅੰਦਰਲੇ ਸਾਈਡ ਬਾਬਾ ਜੀ। ਇਹ ਵੀ ਫਕੀਰਾਂ ਦਾ ਕਹਿਣਾ ਹੈ। ਪਰ ਜੇ ਆਪਾਂ ਕਿਸੇ ਬਿਲਕੁਲ ਇੱਕ ਜਗ੍ਹਾ ਜਿੱਥੇ ਆਪਾਂ ਬੈਠਦੇ ਹਾਂ, ਜਦੋਂ ਆਪਾਂ ਉੱਥੇ ਬੈਠਦੇ ਹਾਂ ਤਾਂ ਉਹ ਫਿਰ ਇੱਕ ਔਰਾ ਕ੍ਰੀਏਟ ਹੋ ਜਾਂਦਾ ਉਸ ਜਗ੍ਹਾ ਦਾ।
ਸੋ ਇਹ ਕਿਹਾ ਗਿਆ ਹੈ ਕਿ ਉੱਥੇ ਬਣਾਓ ਜਿੱਥੇ ਕੋਈ ਰੁਕਾਵਟ ਜਿਹੜਾ ਹੈ ਤੁਹਾਡੇ ਅਭਿਆਸ ਦੇ ਅੰਦਰ ਨਾ ਆ ਸਕੇ। ਦੂਸਰਾ ਹੈ ਹਲਕੀ ਮੱਧਮ ਰੋਸ਼ਨੀ ਦੀ ਵਰਤੋਂ ਕਰੋ, ਯਾਨੀ ਕਿ ਬਿਲਕੁਲ ਛੋਟੀ ਛੋਟੀ ਲਾਈਟਸ ਜਿੱਦਾਂ ਹੁੰਦੀਆਂ ਹੈ। ਮੋਮਬੱਤੀਆਂ ਇੱਕ ਬਹੁਤ ਵਧੀਆ ਵਿਕਲਪ ਨੇ, ਕਿਉਂਕਿ ਤੇਜ਼ ਰੋਸ਼ਨੀ ਜਿਹੜੀ ਹੈ ਨਾ ਉਹ ਇਨਸਾਨ ਦੇ ਮਨ ਨੂੰ ਉਤੇਜਿਤ ਕਰਦੀ ਹੈ। ਸੋ ਇਸ ਕਰਕੇ ਮੋਮਬੱਤੀ ਜਿਹੜੀ ਹੈ ਬਹੁਤ ਵਧੀਆ ਹੈ। ਅਗਲਾ ਹੈ ਵਿਚਲਨ ਘੱਟ ਰੱਖੋ, ਜਿਵੇਂ ਕਿ ਇਲੈਕਟ੍ਰੋਨਿਕ ਉਪਕਰਨਾਂ ਤੋਂ ਦੂਰ। ਜਿੱਥੇ ਤੁਸੀਂ ਬੈਠਣਾ ਹੈ ਉੱਥੇ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈ, ਤੁਹਾਡਾ ਫੋਨ ਵੀ ਤੁਹਾਡੇ ਤੋਂ ਪਾਸੇ ਹੋਵੇ ਜਾਂ ਹੋਰ ਜਿਹੜੀਆਂ ਟੀ ਵੀ ਵਗੈਰਾ ਹੈ ਜਾਂ ਕੋਈ ਉੱਥੇ, ਕਿਉਂਕਿ ਬੰਦੇ ਦਾ ਧਿਆਨ ਉੱਧਰ ਹੋ ਜਾਂਦਾ ਹੈ, ਇਸ ਕਰਕੇ ਉਹਨਾਂ ਤੋਂ ਪਾਸੇ। ਫਿਰ ਕੁਝ ਅਰਥਪੂਰਨ ਵਸਤੂਆਂ ਰੱਖੋ, ਕੋਈ ਮੂਰਤੀ ਜਿਹਨੂੰ ਦੇਖ ਕੇ ਤੁਹਾਨੂੰ ਉਹ ਯਾਦ ਆਵੇ, ਕੋਈ ਪਵਿੱਤਰ ਕਿਤਾਬ ਜਾਂ ਕ੍ਰਿਸਟਲ ਜੋ ਤੁਹਾਨੂੰ ਤੁਹਾਡੇ ਉਦੇਸ਼ ਦੀ ਯਾਦ ਦਿਵਾਵੇ। ਔਰ ਫਿਰ ਹੈ ਸਹਿਜ ਤਾਪਮਾਨ ਬਣਾਈ ਰੱਖੋ। ਜਦੋਂ ਤੁਸੀਂ ਆਪਣੇ ਅਨੁਸ਼ਠਾਨ ਸਥਾਨ ਵਿੱਚ ਦਾਖਲ ਹੋਵੋ ਤਾਂ ਇੱਕ ਗਹਿਰਾ ਸਾਹ ਲਵੋ, ਡੂੰਘਾ ਸਾਹ ਲਵੋ ਕਿ ਇਹ ਜਗ੍ਹਾ ਤੁਹਾਨੂੰ ਸ਼ਾਂਤੀ ਤੇ ਸੁਰੱਖਿਆ ਦਾ ਅਹਿਸਾਸ ਕਰਵਾਉਂਦੀ ਹੈ। ਬਾਬਾ ਜੀ ਜ਼ਰਾ ਗੌਰ ਕਰਨਾ। ਤੀਸਰੇ ਭਾਗ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਮੁੱਖ ਅਨੁਸ਼ਠਾਨ ਅਭਿਆਸ। ਆਤਮਿਕ ਸ਼ਕਤੀਆਂ ਦਾ ਜਾਗਰਣ ਜਿਹੜਾ ਹੈ ਉਹ ਕੋਈ ਬਹੁਤ ਵੱਡੇ ਕੰਮਾਂ ਨਾਲ ਨਹੀਂ ਹੁੰਦਾ, ਬਲਕਿ ਛੋਟੇ-ਛੋਟੇ ਰੋਜ਼ਾਨਾ ਅਭਿਆਸਾਂ ਤੇ ਫੋਕਸ ਯਾਨੀ ਕਿ ਕੇਂਦਰਿਤ ਸਾਧਨਾ ਨਾਲ ਹੁੰਦਾ ਹੈ ਕਿ ਇਨਸਾਨ ਛੋਟਾ-ਛੋਟਾ ਅਭਿਆਸ ਚੱਲਦਾ ਹੈ ਕਿ ਅੱਜ ਪੰਜ ਮਿੰਟ ਬੈਠਾ, ਕੱਲ੍ਹ ਨੂੰ ਦਸ, ਫਿਰ ਪੰਦਰਾਂ, ਫਿਰ ਇੱਦਾਂ ਚੱਲਦਾ ਹੈ। ਅਭਿਆਸ ਪਹਿਲਾ ਹੈ ਧਿਆਨ ਦੀ ਮਹਾਰਤ, ਮੈਡੀਟੇਸ਼ਨ ਮਾਸਟਰੀ। ਧਿਆਨ ਤੁਹਾਡੇ ਅੰਦਰ ਲੁਕੀ ਹੋਈ ਆਤਮਾ ਨਾਲ ਜੁੜਨ ਦਾ ਸਭ ਤੋਂ ਸਿੱਧਾ ਰਾਹ ਹੈ ਬਾਬਾ ਜੀ। ਜ਼ਰਾ ਗੌਰ, ਇਸੇ ਲਈ ਫਕੀਰਾਂ ਨੇ ਕਿਹਾ ਹੈ, ਬੰਦਗੀ ਦੇ ਬਾਰੇ ਗੱਲ ਕੀਤੀ ਹੈ, ਧਿਆਨ ਦੇ ਬਾਰੇ ਗੱਲ ਕੀਤੀ ਹੈ। ਸ਼ੁਰੂਆਤ ਜਿਹੜੀ ਹੈ ਉਹ ਆਪਣੀ ਸਾਹ ਤੇ ਧਿਆਨ ਕੇਂਦਰਿਤ ਕਰੋ, ਆਪਣੇ ਸਾਹਾਂ ਦਾ ਨਿਰੀਖਣ ਕਰੋ, ਉਹਨਾਂ ਨੂੰ ਬਦਲੋ ਨਾ, ਬਸ ਦੇਖੋ, ਉਹਨਾਂ ਤੇ ਜ਼ੋਰ ਨਾ ਪਾਓ, ਸਿਰਫ ਉਹਨਾਂ ਨੂੰ ਦੇਖੋ। ਜਿਹੜਾ ਆਗਿਆ ਚੱਕਰ ਹੈ ਭੋਰਾਂ ਦੇ ਵਿੱਚ ਜਿਹੜੀ ਹੈ ਜਗ੍ਹਾ, ਉੱਥੇ ਆਪਣਾ ਧਿਆਨ ਕੇਂਦਰਿਤ ਕਰਕੇ ਬਸ ਉਹਨੂੰ ਦੇਖੋ ਵੀ ਸਾਹ ਅੰਦਰ ਬਾਹਰ ਜਾ ਰਿਹਾ ਹੈ। ਇਹ ਮੈਡੀਟੇਸ਼ਨ ਦੀ ਸਭ ਤੋਂ ਵਧੀਆ ਜਿਹੜੀ ਟੈਕਨੀਕ ਦੱਸੀ ਜਾਂਦੀ ਹੈ ਧਿਆਨ ਦੀ। ਦੂਸਰਾ ਹੈ ਮੰਤਰ। ਹਰ ਸਾਹ ਦੇ ਨਾਲ ਮਨ ਵਿੱਚ ਕਹੋ, ਮੈਂ ਅੰਦਰ ਸਾਹ ਲੈਂਦੇ ਹੋਏ ਤੇ ਮੈਂ ਬਾਹਰ ਸਾਹ ਛੱਡਦੇ ਹੋਏ। ਜਾਂ ਤਾਂ ਇਹ ਕਹੋ ਜਾਂ ਫਿਰ ਉਹ ਸੋਹਣੇ ਰੱਬ ਦਾ ਨਾਮ ਜਿਹੜਾ ਵੀ ਤੁਹਾਨੂੰ ਪਿਆਰਾ ਲੱਗਦਾ ਹੈ, ਉਸ ਨਾਮ ਨੂੰ ਸਾਹ ਦੇ ਨਾਲ ਲਓ।
ਜ਼ਰਾ ਗੌਰ ਕਰਨਾ, ਉਸ ਨਾਮ ਨੂੰ ਸਾਹ ਦੇ ਨਾਲ ਲਓ। ਫਿਰ ਇੱਕ ਸਮਾਂ ਆਏਗਾ ਜਦੋਂ ਫਿਰ ਨਾਮ ਹਮਾਰਾ ਹਮਕੋ ਜਪੇ ਹਮ ਕਰੇ ਵਿਸ਼ਰਾਮ, ਉਹ ਗੱਲ ਹੋ ਜਾਂਦੀ ਹੈ। ਤੀਸਰਾ ਹੈ ਵਿਚਾਰ। ਆਪਣੇ ਵਿਚਾਰਾਂ ਨੂੰ ਬਿਨਾਂ ਕਿਸੇ ਨਿਰਣੇ, ਬਿਨਾਂ ਕਿਸੇ ਜੱਜਮੈਂਟ ਦੇ ਦੇਖੋ। ਜਿਵੇਂ ਆਕਾਸ਼ ਵਿੱਚ ਬੱਦਲਾਂ ਨੂੰ ਤੈਰਦੇ ਦੇਖਦੇ ਆ ਨਾ ਆਪਾਂ, ਬੱਦਲ ਚੱਲਦੇ ਆ ਨਾ, ਬੰਦਾ ਦੇਖਦਾ ਹੈ। ਜ਼ਰਾ ਗੌਰ ਕਰਨਾ, ਕਈ ਤਾਂ ਦੇਖਿਆ ਹੀ ਨਹੀਂ ਹੋਣਾ ਕਈਆਂ ਨੇ ਤਾਂ ਕਾਫੀ ਸਮੇਂ ਤੋਂ, ਪਰ ਦੇਖਣਾ ਬੱਦਲ ਚੱਲਦੇ ਆ। ਉਹ ਮਜ਼ਾ ਜੋ ਛੋਟੇ ਬਚਪਨ ਦੇ ਵਿੱਚ ਜਦੋਂ ਬੰਦਾ ਬਾਹਰ ਖੇਡਦਾ ਉਦੋਂ ਦੇਖਦਾ ਹੈ। ਫਿਰ ਹੌਲੀ ਹੌਲੀ ਜ਼ਿੰਦਗੀ ਐਸੀ ਕਸ਼ਮਕਸ਼ 'ਚ ਪਾਉਂਦੀ ਹੈ, ਬੰਦਾ ਅੰਦਰ ਹੀ ਹੋ ਜਾਂਦਾ ਹੈ, ਪਰ ਉਹ ਬੱਦਲ ਚੱਲਦੇ ਹੈ। ਇੱਦਾਂ ਬਸ ਦੇਖਣਾ ਹੈ, ਕੋਈ ਨਿਰਣੇ ਨਹੀਂ ਲੈਣਾ ਕਿ ਇਹ ਵਿਚਾਰ ਮੈਨੂੰ ਕਿਉਂ ਆ ਰਹੇ ਹੈ ਜਾਂ ਕਿੱਦਾਂ ਆ ਰਹੇ ਹੈ। ਬਸ ਵਿਚਾਰ ਆ ਰਹੇ ਹੈ, ਇਹਨੂੰ ਦੇਖੋ, ਜ਼ਰਾ ਗੌਰ ਕਰੋ। ਅਗਲਾ ਹੈ ਸਬਰ, ਧੀਰਜ। ਛੋਟੇ ਸੈਸ਼ਨਾਂ ਪੰਜ ਮਿੰਟ ਪ੍ਰਤੀ ਦਿਨ ਤੋਂ ਸ਼ੁਰੂ ਕਰੋ ਤੇ ਹੌਲੀ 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 ਉਸ ਨੂੰ ਵਧਾਓ। ਇਹ ਧਿਆਨ ਦਾ ਸ਼ੁਰੂਆਤੀ ਦੌਰ ਤੋਂ ਅੱਗੇ ਵਧਣ ਦਾ ਬਹੁਤ ਵਧੀਆ ਰਾਹ ਹੈ ਬਾਬਾ ਜੀ। ਫਿਰ ਆਉਂਦੇ ਹਾਂ ਦੂਜੇ ਅਭਿਆਸ ਤੇ, ਉਹ ਕੀ ਹੈ? ਜਾਗਰੂਕਤਾ ਦਾ ਵਿਕਾਸ, ਡਿਵੈਲਪਮੈਂਟ ਆਫ ਅਵੇਅਰਨੈਸ, ਮਾਈਂਡਫੁਲਨੈਸ। ਬਾਬਾ ਜੀ, ਜਾਗਰੂਕਤਾ ਦਾ ਅਰਥ ਹੈ ਪੂਰੀ ਤਰ੍ਹਾਂ ਵਰਤਮਾਨ, ਯਾਨੀ ਕਿ ਪ੍ਰੈਜ਼ੈਂਟ ਵਿੱਚ, ਜੋ ਕਿ ਬ੍ਰਹਮ ਸ਼ਕਤੀ ਨਾਲ ਜੁੜਨ ਦੀ ਕੁੰਜੀ ਹੈ ਬਾਬਾ ਜੀ, ਉਹ ਸੋਹਣੇ ਰੱਬ ਨਾਲ ਵਰਤਮਾਨ ਵਿੱਚ। ਰੋਜ਼ਾਨਾ ਸਾਹ ਧਿਆਨ ਦਾ ਅਭਿਆਸ ਕਰੋ। ਚਿੰਤਨ, ਰਿਫਲੈਕਸ਼ਨ ਲਈ ਮੌਨ ਦੇ ਪਲ ਬਣਾਓ। ਚੁੱਪ, ਬੋਲਣ ਨਾਲੋਂ ਚੁੱਪ ਚੰਗੇਰੀ ਤੇ ਚੁੱਪ 'ਚ ਰਹਿੰਦਾ ਪਰਦਾ। ਚੁੱਪ, ਚੁੱਪ ਨੂੰ ਅਪਣਾਓ, ਮੌਨ। ਤੀਸਰਾ ਹੈ ਸਰੀਰ ਸਕੈਨ, ਬੋਡੀ ਸਕੈਨ ਤਕਨੀਕ ਦੀ ਵਰਤੋਂ ਕਰੋ ਬਾਬਾ ਜੀ। ਅਗਲੇ ਅਭਿਆਸ ਦੇ ਵਿੱਚ ਗੱਲ ਕਰਦੇ ਹਾਂ ਚੱਕਰ ਸਰਗਰਮ ਤੇ ਊਰਜਾ ਇਲਾਜ ਦੀ। ਤੁਹਾਡੇ ਸਰੀਰ ਵਿੱਚ ਸੱਤ ਮੁੱਖ ਊਰਜਾ ਕੇਂਦਰ ਨੇ, ਜਿਨ੍ਹਾਂ ਨੂੰ ਚੱਕਰਾ ਕਿਹਾ ਜਾਂਦਾ ਹੈ। ਜ਼ਰਾ ਗੌਰ ਕਰਨਾ, ਸੈਵਨ ਚੱਕਰਾਸ ਕਿਹਾ ਜਾਂਦਾ। ਮੂਲਾਧਾਰਾ, ਸਵਾਦਿਸ਼ਠਾਨਾ, ਮਣੀਪੁਰਾ, ਅਨਾਹਤਾ, ਵਿਸ਼ੁੱਧੀ, ਆਗਿਆ, ਅਜਨਾ ਜਿਹਨੂੰ ਕਹਿੰਦੇ ਸਹਸਤਰਨਾਮ। ਮੂਲਾਧਾਰਾ ਚੱਕਰ ਜਿਹੜਾ ਹੈ ਉਹ ਸਥਿਰਤਾ ਦਿੰਦਾ ਇਨਸਾਨ ਨੂੰ, ਸਥਿਰਤਾ। ਅਨਾਹਤ ਚੱਕਰ ਜਿਹੜਾ ਹੈ ਉਹ ਪ੍ਰੇਮ ਤੇ ਦਇਆ ਦਾ ਕੇਂਦਰ ਹੈ, ਜਿਹਨੂੰ ਹਾਰਟ ਚੱਕਰਾ ਵੀ ਕਹਿੰਦੇ ਹੈ। ਆਗਿਆ ਚੱਕਰ ਜਿਹੜਾ ਹੈ, ਜਿਹੜਾ ਤੀਜੇ ਨੇਤਰ ਦੇ ਵਿੱਚ ਹੁੰਦਾ ਹੈ, ਆ ਜਿਹੜਾ ਸਾਡੇ ਭਰਵੱਟੇ ਹੈ ਜਾਂ ਭੋਰੇ ਹੈ, ਇਹਦੇ ਵਿੱਚ ਹੁੰਦਾ ਜਿਹੜਾ, ਉਹਨੂੰ ਆਗਿਆ ਚੱਕਰ ਕਹਿੰਦੇ। ਅੰਤਰ ਗਿਆਨ ਦਾ ਸਰੋਤ ਹੈ ਬਾਬਾ ਜੀ, ਇਹ ਦੱਸਿਆ ਜਾਂਦਾ ਹੈ। ਵਿਧੀਆਂ ਹੈ ਵਿਅਕਤੀਗਤ ਚੱਕਰਾਂ ਤੇ ਧਿਆਨ, ਹਲਕੇ ਯੋਗ ਆਸਣ ਤੇ ਊਰਜਾ ਦੀਆਂ ਰੁਕਾਵਟਾਂ ਤੋਂ ਦੂਰ ਕਰਨ ਲਈ ਸਾਹ ਤਕਨੀਕ। ਇਹ ਜਿਹੜਾ ਹੈ ਇਹ ਕਿਸੇ ਕਾਮਲ ਗੁਰੂ ਜੋ ਨੇ, ਜੋ ਕਿ ਇਸ ਰਾਹ ਤੇ ਚੱਲੇ ਹੋਏ ਨੇ, ਉਹੀ ਦੱਸਦੇ ਆ ਬਾਬਾ ਜੀ। ਇਹ ਉਹੀ ਰਾਹ ਦੱਸ ਸਕਦੇ ਆ, ਕਿਉਂਕਿ ਇਹ ਆਪਣੀ ਸਰੀਰ ਦੇ ਨਾਲ ਖੇਡਣਾ ਇਹ ਵੀ ਇੱਕ ਖਤਰਨਾਕ ਰਸਤਾ ਹੈ, ਧਿਆਨ ਜਿਹੜਾ ਹੈ। ਤੇ ਇਹ ਗੁਰੂ ਹੋਵੇ ਕੋਲ ਕੋਈ, ਜਿਹੜੇ ਜਿਨ੍ਹਾਂ ਨੇ ਇਹ ਰਾਹ ਅਪਣਾਇਆ ਹੈ, ਉਹ ਤੁਹਾਨੂੰ ਸਹੀ ਰਸਤਾ ਗਾਈਡ ਕਰ ਸਕਦੇ ਆ। ਇਸ ਲਈ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਚੌਥਾ ਅਭਿਆਸ ਹੈ ਅੰਤਰ ਗਿਆਨ ਦਾ ਵਿਕਾਸ, ਡਿਵੈਲਪਮੈਂਟ ਆਫ ਇੰਟਿਊਸ਼ਨਸ।
ਅੰਤਰ-ਗਿਆਨ ਤੁਹਾਡੀ ਆਤਮਾ ਦੀ ਆਵਾਜ਼ ਹੈ ਬਾਬਾ ਜੀ। ਜਰਨਲਿੰਗ, ਆਪਣੇ ਸੁਪਨਿਆਂ ਤੇ ਅਹਿਸਾਸਾਂ ਨੂੰ ਲਿਖੋ ਕਿ ਮੈਂ ਆਹ ਕਰਨਾ ਚਾਹੁੰਦਾ ਹਾਂ, ਔਰ ਅਹਿਸਾਸ ਕਰਨਾ ਉਸ ਨੂੰ ਲਿਖੋ ਕਿ ਮੈਨੂੰ ਕੀ ਅਹਿਸਾਸ ਹੋ ਰਿਹਾ ਹੈ। ਦੂਸਰਾ ਹੈ ਊਰਜਾ ਸੰਵੇਦਨ ਹੋਣਾ। ਆਪਣੀਆਂ ਹਥੇਲੀਆਂ ਦੇ ਵਿਚਕਾਰ ਊਰਜਾ ਨੂੰ ਮਹਿਸੂਸ ਕਰਨ ਦਾ ਅਭਿਆਸ ਕਰੋ। ਜਦੋਂ ਬਹੁਤ ਜ਼ਿਆਦਾ ਬੰਦਾ ਕਈ ਵਾਰੀ ਮਨ ਜਿਹੜਾ ਬਾਰ-ਬਾਰ ਬੋਲਦਾ ਹੈ ਨਾ, ਤਾਂ ਕਹਿੰਦੇ ਆਪਣੇ ਦੋਨੋਂ ਹਥੇਲੀਆਂ ਨੂੰ ਨਾ ਰਗੜਨਾ ਸ਼ੁਰੂ ਕਰ ਦਿਓ ਬਾਬਾ ਜੀ। ਜ਼ਰਾ ਗੌਰ ਕਰਨਾ, ਜਦੋਂ ਇਨਸਾਨ ਨੂੰ ਬਹੁਤ ਜ਼ਿਆਦਾ ਸੋਚਾਂ ਹੋ ਜਾਣ, ਚਿੰਤਾ ਹੋ ਜਾਵੇ ਨਾ, ਤਾਂ ਆਪਣੀ ਹਥੇਲੀਆਂ ਨੂੰ ਰਗੜਨਾ ਸ਼ੁਰੂ ਕਰ ਦਿਓ। ਦੇਖਣਾ ਤੁਸੀਂ ਕੁਛ ਹੀ ਸਮੇਂ ਦੇ ਵਿੱਚ ਵਿੱਚ ਉਹ ਚਿੰਤਾਵਾਂ, ਉਹ ਜਿਹੜੀ ਸੋਚ ਹੈ, ਉਹ ਆਣੀ ਬੰਦ ਹੋ ਜਾਏਗੀ। ਔਰ ਇਹ ਬਿਲਕੁਲ ਰਿਐਲਿਟੀ ਹੈ, ਜ਼ਰਾ ਗੌਰ ਕਰਨਾ, ਬਿਲਕੁਲ ਰਿਐਲਿਟੀ ਹੈ। ਸੋ ਊਰਜਾ ਨੂੰ ਮਹਿਸੂਸ ਕਰਨਾ। ਅੱਗੇ ਹੈ ਤੁਹਾਡੇ ਵਿੱਚ ਖਾਸ ਅੰਤਰ-ਗਿਆਨ ਸਮਰੱਥਾਵਾਂ ਹੋ ਸਕਦੀਆਂ ਨੇ, ਜਿਵੇਂ ਕਲੀਅਰੈਂਸ ਦੇਖਣ ਦੀ ਸਮਰੱਥਾ, ਕਲੀਅਰ ਕੋਗੀਨੈਂਸ ਜਾਣਨ ਦੀ ਸਮਰੱਥਾ, ਕਲੀਅਰ ਸੈਂਟੀਐਂਸ ਮਹਿਸੂਸ ਕਰਨ ਦੀ ਸਮਰੱਥਾ, ਜਾਂ ਕਲੀਅਰ ਆਡੀਅੰਸ ਸੁਣਨ ਦੀ ਸਮਰੱਥਾ। ਇਹ ਜ਼ਰਾ ਗੌਰ ਕਰਨਾ। ਅਭਿਆਸ ਪੰਜਵਾਂ ਹੈ ਜ਼ਰੂਰੀ ਸਾਧਨਾਂ ਦੀ ਵਰਤੋਂ ਕਰੋ। ਕੁਝ ਸਾਧਨਾਂ ਜਿਹੜੀਆਂ ਹੁੰਦੀਆਂ ਨੇ ਤੁਹਾਡੀ ਆਤਮਿਕ ਯਾਤਰਾ ਨੂੰ ਤੇਜ਼ ਕਰ ਸਕਦੀਆਂ ਨੇ, ਜਿਵੇਂ ਕਿ ਕ੍ਰਿਸਟਲ ਅਮੇਥਿਸਟ ਸਪਸ਼ਟਤਾ ਲਈ ਹੈ, ਕਲੀਅਰ ਕੁਆਰਟਜ਼ ਜਿਹੜੇ ਹੈ ਉਹ ਇਰਾਦਿਆਂ ਲਈ ਹੈ। ਇਹ ਉਹ ਕ੍ਰਿਸਟਲ ਨੇ ਬਾਬਾ ਜੀ ਜਿਹਦੇ ਬਾਰੇ ਦੱਸਿਆ ਜਾਂਦਾ ਹੈ, ਇਹ ਤਿੱਬਤੀ ਲੋਕ ਜ਼ਿਆਦਾਤਰ ਯੂਜ਼ ਕਰਦੇ ਹੈ। ਫਿਰ ਹੈ ਦੂਸਰਾ ਧੂਣੀ ਉਪਕਰਨ, ਧੂਣੀ ਧਵਨੀ ਜਿਹਨੂੰ ਆਪਾਂ ਧਵਨੀ ਕਹਿ ਦਿੰਦੇ, ਸਾਊਂਡ ਵਾਈਬ੍ਰੇਸ਼ਨ ਜਿਹਨੂੰ ਕਹਿੰਦੇ। ਤਿੱਬਤੀ ਸਿੰਗਿੰਗ ਬਾਉਲ ਜਿਹਦੇ ਬਾਰੇ ਤੁਸੀਂ ਅਕਸਰ ਦੇਖਿਆ ਹੋਣਾ, ਜੇ ਮੌਂਕਸ ਦੇ ਕੋਲੋਂ ਜਿਹੜਾ ਬੈਲ ਹੁੰਦੀ ਹੈ ਉਹਨੂੰ ਵਜਾਉਂਦੇ ਆ, ਉਹਨੂੰ ਕਹਿੰਦੇ ਆ ਤਿੱਬਤੀ ਸਿੰਗਿੰਗ ਬਾਉਲਸ ਹੋ ਗਈਆਂ, ਟਿਊਨਿੰਗ ਫੋਰਕ ਹੋ ਗਏ, ਉਹ ਚੀਜ਼ਾਂ ਦਾ ਵੀ ਇਸਤੇਮਾਲ ਕਰ ਸਕਦਾ ਜਦੋਂ ਇਹਨਾਂ ਦੀ ਵਰਤੋਂ ਕਰ ਸਕਦਾ ਇਨਸਾਨ। ਫਿਰ ਹੈ ਅਰੋਮਾ ਤੇਲ, ਫਰੈਂਕਿਨਸੈਂਸ ਧਿਆਨ ਲਈ, ਲਵੈਂਡਰ ਜਿਹੜਾ ਹੈ ਆਰਾਮ ਲਈ। ਜਿਹਨੂੰ ਕਈ ਵਾਰੀ ਕਿਸੇ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ ਬਾਬਾ ਜੀ ਸਮ ਟਾਈਮ, ਤਾਂ ਉਹ ਕੀ ਖੁਸ਼ਬੂ ਦੇ ਨਾਲ, ਉਹ ਕਿਸੇ ਨੂੰ ਲੈਵੈਂਡਰ ਦੇ ਨਾਲ, ਲੈਵੈਂਡਰ ਜਿੱਦਾਂ ਨਾ ਤੁਸੀਂ ਕਿਸੇ ਵੀ ਜੇ ਕੋਈ ਦਰਬਾਰ ਜਾਓਗੇ ਉੱਥੇ ਤੁਸੀਂ ਅਗਰਬੱਤੀ ਉਹਨਾਂ ਨੂੰ ਕਹੋ ਵੀ ਲੈਵੈਂਡਰ ਦੇਈਂ, ਲੈਵੈਂਡਰ ਦੀਆਂ ਉਹ ਅਗਰਬੱਤੀਆਂ ਹੁੰਦੀਆਂ, ਲੈਵੈਂਡਰ ਇੱਕ ਫੁੱਲ ਹੈ, ਉਹਦੀਆਂ ਬਣਾਈਆਂ ਜਾਂਦੀਆਂ, ਯਾਨੀ ਉਹਦੇ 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 ਵਰਗੀ ਖੁਸ਼ਬੂ ਹੁੰਦੀ ਹੈ ਉਹਦੀ। ਪਰ ਵੈਸੇ ਜਿਹੜਾ ਅਗਰਬੱਤੀ ਹੈ ਉਹ ਤਾਂ ਜੇ ਅੰਦਰ ਲਾਓਗੇ ਪ੍ਰੋਬਲਮ ਹੀ ਕਰੇਗੀ, ਇਸ ਲਈ ਪਰਫਿਊਮ ਵੀ ਯੂਜ਼ ਕਰ ਸਕਦਾ ਇਨਸਾਨ ਵੀ ਖੁਸ਼ਬੂ ਲਈ, ਉਹਨੂੰ ਕਹਿੰਦੇ ਲੈਵੈਂਡਰ ਲਈ, ਠੀਕ ਹੈ। ਫਿਰ ਹੈ ਸੇਜ ਸ਼ੁੱਧੀਕਰਨ ਲਈ, ਇਹ ਅਰੋਮਾ ਤੇਲ ਹੈ। ਫਿਰ ਆਉਂਦਾ ਹੈ ਮੰਤਰ ਉਚਾਰਨ। ਤੁਹਾਡੀ ਆਪਣੀ ਆਵਾਜ਼ ਸਭ ਤੋਂ ਸ਼ਕਤੀਸ਼ਾਲੀ ਸਾਧਨ ਹੈ ਬਾਬਾ ਜੀ। ਕਿਸੇ ਵੀ ਮੰਤਰ ਦਾ ਉਚਾਰਨ ਤੁਸੀਂ ਕਰਦੇ ਹੋ, ਜ਼ਰਾ ਗੌਰ ਕਰੋ। ਅਭਿਆਸ ਛੇਵਾਂ ਹੈ ਸੰਕਲਪ ਤੇ ਕਲਪਨਾ ਦੀ ਵਰਤੋਂ। ਸੰਕਲਪ ਜਿਹੜਾ ਹੈ ਉਹਨੂੰ ਇੰਟੈਂਸ਼ਨਸ ਕਹਿੰਦੇ ਹੈ। ਇੱਕ ਸਪਸ਼ਟ ਆਧਿਆਤਮਿਕ ਸੰਕਲਪ ਚੁਣ ਲਵੋ, ਜਿਵੇਂ ਮੈਂ ਆਪਣੀਆਂ ਸ਼ਕਤੀਆਂ ਨਾਲ ਜੁੜਦਾ ਜਾਂ ਜੁੜਦੀ ਹਾਂ, ਵੀ ਮੈਂ ਆਪਣੇ ਅੰਦਰ ਦੀ ਜਿਹੜੀ ਤਾਕਤ ਹੈ ਉਸ ਨਾਲ ਜੁੜਨਾ ਹੈ ਜਾਂ ਜੁੜਨੀ ਹੈ ਔਰ ਜੁੜ ਕੇ ਹੀ ਰਹਿਣਾ ਹੈ, ਇਹ ਸੰਕਲਪ ਕਰ ਲਓ। ਫਿਰ ਹੈ ਕਲਪਨਾ। ਕਲਪਨਾ ਕਰੋ ਕਿ ਤੁਸੀਂ ਬ੍ਰਹਮਾਂਡ ਨਾਲ ਜੁੜੇ ਹੋਏ ਹੋ, ਸੁਨਹਿਰੀ ਪ੍ਰਕਾਸ਼ ਨਾਲ ਘਿਰੇ ਹੋਏ ਹੋ। ਤੁਹਾਡਾ ਔਰਾ ਜਿਹੜਾ ਹੈ ਉਹ ਉਸ ਸੋਹਣੇ ਰੱਬੀ ਰੰਗ ਦਾ ਔਰਾ ਹੋ ਚੁੱਕਾ ਹੈ, ਜਿਹਨੂੰ ਕਹਿੰਦੇ ਪ੍ਰਕਾਸ਼, ਜਿੱਦਾਂ ਗੋਲਡਨ ਔਰਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਉਹ ਮਹਿਸੂਸ ਕਰੋ ਕਿ ਮੈਂ ਉਸ ਗੋਲਡਨ ਔਰੇ ਦੇ ਨਾਲ, ਸੁਨਹਿਰੀ ਜਿਹੜਾ ਊਰਜਾ ਹੈ, ਸੁਨਹਿਰੀ ਜਿਹੜਾ ਪ੍ਰਕਾਸ਼ ਹੈ, ਉਹਦੇ ਨਾਲ ਘਿਰਿਆ ਹੋਇਆ। ਕਿਉਂਕਿ ਇਹੀ ਸ਼੍ਰੀ ਕ੍ਰਿਸ਼ਨ ਜੀ ਨੇ ਫਰਮਾਇਆ, ਸ਼੍ਰੀਮਦ ਭਗਵਦ ਗੀਤਾ ਵਿੱਚ ਕਿਹਾ ਗਿਆ ਹੈ ਕਿ ਜਿਵੇਂ ਸੋਚਦੇ ਹੋ ਉੱਦਾਂ ਹੀ ਬਣ ਜਾਂਦੇ ਹੋ। ਭਾਗ ਚੌਥਾ ਹੈ ਚੁਣੌਤੀਆਂ ਦਾ ਸਾਹਮਣਾ ਤੇ ਨਿਰੰਤਰ ਵਿਕਾਸ। ਬਾਬਾ ਜੀ, ਆਤਮਾ ਦੀ ਯਾਤਰਾ ਇੱਕ ਸਿੱਧੀ ਸੜਕ ਨਹੀਂ ਹੈ ਕੋਈ। ਜਦੋਂ ਤੁਸੀਂ ਆਤਮਿਕ ਸ਼ਕਤੀਆਂ ਨੂੰ ਜਗਾਉਣਾ ਸ਼ੁਰੂ ਕਰਦੇ ਹੋ ਤਾਂ ਕੁਝ ਚੁਣੌਤੀਆਂ ਇਨਸਾਨ ਦੀ ਜ਼ਿੰਦਗੀ 'ਚ ਆਉਂਦੀਆਂ ਨੇ। ਜਿੱਦਾਂ ਪਹਿਲਾ ਹੈ ਭਾਵਨਾਤਮਕ ਉਥਲ-ਪੁਥਲ। ਪੁਰਾਣੇ ਜਿਹੜੇ ਅਣਸੁਲਝੇ ਮੁੱਦੇ ਨੇ ਉਹ ਬਾਬਾ ਜੀ ਸਾਹਮਣੇ ਆ ਸਕਦੇ ਨੇ, ਇਹ ਭਾਵਨਾਤਮਕ ਉਥਲ-ਪੁਥਲ ਹੋ ਜਾਂਦੀ ਹੈ। ਦੂਸਰਾ ਹੈ ਸਰੀਰਕ ਅਨੁਭਵ। ਊਰਜਾ ਦੇ ਪ੍ਰਭਾਵ ਤੋਂ ਕਈ ਵਾਰ ਕੰਬਣੀ ਉੱਠਦੀ ਹੈ ਜਾਂ ਸਰੀਰ ਵਿੱਚ ਗਰਮੀ ਦਾ ਅਨੁਭਵ ਹੁੰਦਾ ਹੈ, ਇਹ ਵੀ ਇਸੇ ਰਾਹ 'ਤੇ ਚੱਲਦੇ ਹੀ ਹੁੰਦਾ ਹੈ। ਤੀਸਰਾ ਹੈ ਅਹੰਕਾਰ ਦੀ ਮੌਤ। ਤੁਹਾਡੀ ਪੁਰਾਣੀ ਜਿਹੜੀ ਸਵੈ ਧਾਰਨਾ ਹੈ, ਜਿਹੜਾ ਸੈਲਫ ਕਨਸੈਪਟ ਹੈ, ਉਹ ਟੁੱਟ ਜਾਂਦੀ ਹੈ, ਤਾਂ ਜੋ ਇੱਕ ਨਵੀਂ ਤੇ ਬਹੁਤ ਜ਼ਿਆਦਾ ਵਧੀਆ ਵਿਆਪਕ ਪਛਾਣ ਉੱਭਰ ਸਕੇ। ਤੁਹਾਡੀ ਪੁਰਾਣੀ ਪਛਾਣ ਮੁੱਕ ਜਾਂਦੀ ਹੈ ਬਾਬਾ ਜੀ, ਜਿੱਥੇ ਮੈਂ ਮੁੱਕੀ ਉੱਥੇ ਤੂੰ ਆਇਆ, ਇਹ ਗੱਲ ਹੋ ਜਾਂਦੀ ਹੈ, ਅਹੰਕਾਰ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਦਾ ਸਾਹਮਣਾ ਕਿਵੇਂ ਕੀਤਾ ਜਾਵੇ? ਸਬਰ ਨਾਲ। ਪਹਿਲਾ ਹੈ ਸਬਰ ਤੇ ਆਤਮ ਦਇਆ ਨਾਲ। ਆਪਣੇ ਆਪ ਤੋਂ ਜ਼ਿਆਦਾ ਉਮੀਦ ਹੀ ਨਾ ਰੱਖੋ। ਜ਼ਰਾ ਗੌਰ ਕਰਨਾ ਕਿ ਮੈਂ ਆਹ ਕਰਨਾ ਹੈ, ਮੈਂ ਉਹ ਕਰਨਾ ਹੈ, ਬਸ ਆਪਣਾ ਕਰਮ ਕਰਨਾ ਹੈ, ਮੈਨੂੰ ਆਹ ਮਿਲ ਜੇ, ਮੈਨੂੰ ਸਿਰਫ ਆਪਣਾ ਕਰਮ ਕਰਦੇ ਰਹਿਣਾ, ਛੱਡ ਦੇ। ਦੂਸਰਾ ਹੈ ਊਰਜਾ ਦੀ ਸੁਰੱਖਿਆ ਕਰਨਾ। ਆਪਣੇ ਆਲੇ ਦੁਆਲੇ ਪ੍ਰਕਾਸ਼ ਦੀ ਢਾਲ, ਜਿਹਨੂੰ ਐਨਰਜੀ ਸ਼ੀਲਡ ਕਹਿੰਦੇ ਆ, ਉਹਦੀ ਕਲਪਨਾ ਕਰੋ ਬਾਬਾ ਜੀ। ਤੀਸਰਾ ਹੈ ਗਰਾਊਂਡਿੰਗ, ਆਪਣੇ ਪੈਰਾਂ ਨੂੰ ਧਰਤੀ ਨਾਲ ਜੋੜੋ। ਚੌਥਾ ਹੈ ਸਰਹੱਦਾਂ ਸਥਾਪਿਤ ਕਰਨਾ। ਸਿੱਖੋ ਕਿ ਕਿਸ ਊਰਜਾ ਨੂੰ ਆਪਣੇ ਜੀਵਨ ਵਿੱਚ ਆਉਣ ਦੇਣਾ ਹੈ ਤੇ ਕਿਸ ਨੂੰ ਨਹੀਂ ਬਾਬਾ ਜੀ।
ਨੈਗੇਟਿਵਿਟੀ ਆਉਣ ਦੇਣੀ ਹੈ ਜਾਂ ਇਸ ਬੰਦੇ ਦੀ, ਕੋਈ ਬੰਦੇ ਹੁੰਦੇ ਕਹਿੰਦੇ ਯਾਰ ਤੇਰੇ ਤੋਂ ਨਹੀਂ ਕੁਛ ਹੋਣਾ, ਇਹ ਤੋਂ ਨਹੀਂ, ਉਸ ਬੰਦੇ ਦੀ ਊਰਜਾ ਆਪਣੀ ਜ਼ਿੰਦਗੀ 'ਚ ਆਉਣ ਦੇਣੀ ਹੈ ਕਿ ਨਹੀਂ ਆਉਣ ਦੇਣੀ, ਇਹ ਆਪਣੇ ਆਪਣੇ ਹੱਥ ਵਿੱਚ ਰੱਖੋ। ਫਿਰ ਹੈ ਗਾਈਡ, ਇੱਕ ਚੰਗਾ ਮਾਰਗਦਰਸ਼ਕ ਜਾਂ ਕੋਈ ਗੁਰੂ ਜਾਂ ਮੁਰਸ਼ਦ ਲੱਭੋ ਜੋ ਤੁਹਾਨੂੰ ਤੁਹਾਡੇ ਅੰਦਰ ਦੇ ਗੁਰੂ ਨਾਲ ਮਿਲਾਵੇ। ਬਾਬਾ ਜੀ, ਅਸਲ ਗੁਰੂ ਅੰਦਰ ਹੀ ਵਸਦਾ ਹੈ, ਅਸਲ ਮਾਲਕ ਜਿਹੜਾ ਅੰਦਰ ਵਸਦਾ ਹੈ। ਯਾਦ ਰੱਖੋ, ਆਤਮਿਕ ਵਿਕਾਸ ਕੋਈ ਮੰਜ਼ਿਲ ਨਹੀਂ ਹੈ, ਇਹ ਜੀਵਨ ਭਰ ਦੀ ਇੱਕ ਯਾਤਰਾ ਹੈ। ਜਦੋਂ ਤੁਸੀਂ ਆਪਣੇ ਅੰਦਰੂਨੀ ਪ੍ਰਕਾਸ਼ ਨੂੰ ਜਗਾਉਂਦੇ ਹੋ ਤਾਂ ਖੁਸ਼ੀ ਤੁਹਾਨੂੰ ਲੱਭ ਲੈਂਦੀ ਹੈ ਬਾਬਾ ਜੀ। ਨਤੀਜਾ ਇਹ ਹੁੰਦਾ ਹੈ ਕਿ ਅੱਜ ਅਸੀਂ ਇੱਕ ਬੜੀ ਮਹੱਤਵਪੂਰਨ ਯਾਤਰਾ ਕੀਤੀ ਹੈ। ਕਿਹੜੀ ਯਾਤਰਾ? ਅੱਜ ਦੀ ਵੀਡੀਓ ਦੇ ਵਿੱਚ ਆਪਣੀ ਅੰਦਰੂਨੀ ਸ਼ਕਤੀਆਂ ਦੀ ਖੋਜ ਦੀ ਯਾਤਰਾ, ਜਿਸ ਨੂੰ ਹਰ ਫਕੀਰ ਨੇ ਫਰਮਾਇਆ ਕਿ ਆਪਣੇ ਆਪ ਨੂੰ ਜਾਣ ਲੈਣਾ ਹੀ ਉਸ ਨੂੰ ਜਾਣ ਲੈਣਾ ਹੈ। ਜ਼ਰਾ ਗੌਰ ਕਰਨਾ, ਜ਼ਰਾ ਗੌਰ ਕਰਨਾ ਬਾਬਾ ਜੀ, ਸਵੈਮ ਦਾ ਅਸਲ ਦਰਸ਼ਨ ਕਰਨਾ ਹੀ ਉਸ ਦਾ ਦਰਸ਼ਨ ਕਰਨਾ ਹੈ। ਉਹ ਕਿੱਦਾਂ ਹੁੰਦਾ ਹੈ? ਆਪਣੀ ਮੈਂ ਨੂੰ ਫਨਾ ਕਰਕੇ, ਆਪਣੇ ਆਪ ਨੂੰ ਪੂਰਨ ਰੂਪ ਨਾਲ ਫਨਾ ਕਰਕੇ। ਜਿੱਥੇ ਮੈਂ ਵਿੱਚ ਰਹੀ ਨਾ ਮੈਂ ਉੱਥੇ ਡੇਰਾ ਕੀਤਾ ਤੈਂ। ਅੱਗੇ ਦਾ ਰਾਹ ਹੈ, ਇਸ ਨੂੰ ਰੋਜ਼ਾਨਾ ਲਾਗੂ ਕਰੋ। ਧਿਆਨ, ਹਰ ਦਿਨ ਸਿਰਫ ਪੰਜ ਮਿੰਟ ਕੱਢੋ ਬਾਬਾ ਜੀ, ਥੋੜ੍ਹਾ ਜਿਹਾ ਅਭਿਆਸ ਵੀ ਵੱਡਾ ਬਦਲਾਵ ਲਿਆ ਸਕਦਾ ਹੈ। ਦੂਸਰਾ ਹੈ, ਆਪਣੀ ਅੰਦਰੂਨੀ ਆਵਾਜ਼ 'ਤੇ ਭਰੋਸਾ ਕਰੋ। ਕੋਈ ਬਾਹਰੀ ਇਨਸਾਨ ਤੁਹਾਨੂੰ ਉਹ ਰਸਤਾ ਨਹੀਂ ਦਿਖਾ ਸਕਦਾ ਜੋ ਤੁਹਾਡੀ ਆਤਮਾ ਪਹਿਲਾਂ ਹੀ ਜਾਣਦੀ ਹੈ। ਇਨਸਾਨ ਦੇ ਅੰਦਰ ਜਿਹੜੀ ਇਨਸਾਨ ਦੀ ਆਵਾਜ਼ ਹੈ, ਇਨਸਾਨ ਨੂੰ ਬਾਰ-ਬਾਰ ਰਸਤਾ ਦਿਖਾਉਂਦੀ ਹੈ, ਪਰ ਇਨਸਾਨ ਨਹੀਂ ਸੁਣ ਪਾਉਂਦਾ। ਉਹ ਕਹਿੰਦੇ ਨਾ ਸਾਈਂ, ਕਹਿੰਦੇ ਆਵਾਜ਼ਾਂ ਆਉਂਦੀਆਂ ਜ਼ਰੂਰ ਹੈ, ਪਰ ਚੁ ਆਪ ਚੁੱਪ ਰਿਹਾ ਨਹੀਂ ਜਾਂਦਾ ਤੇ ਸੁਣੇ ਕਿੱਥੋਂ? ਉਹਨੂੰ ਸੁਣਨਾ। ਉਪਨਿਸ਼ਦਾਂ ਵਿੱਚ ਵੀ ਕਿਹਾ ਗਿਆ ਹੈ, ਯਾਤਰਾ ਹੀ ਮੰਜ਼ਿਲ ਹੈ ਭਾਈ। ਤੁਹਾਡਾ ਰਸਤਾ ਜਿਹੜਾ ਹੈ ਉਹੀ ਮੰਜ਼ਿਲ ਹੈ, ਜਿੱਥੇ ਆਪਾਂ ਚੱਲ ਰਹੇ ਹਾਂ ਉਹੀ ਮੰਜ਼ਿਲ ਹੈ। ਯਾਤਰਾ ਕਰਨੀ ਹੀ ਮੰਜ਼ਿਲ ਹੈ, ਔਰ ਜਿਸਨੇ ਯਾਤਰਾ ਜੇ ਸ਼ੁਰੂਆਤ ਹੀ ਨਹੀਂ ਕੀਤੀ ਉਹ ਮੰਜ਼ਿਲ ਤੇ ਪਹੁੰਚਿਆ ਹੀ ਨਹੀਂ। ਇੱਕ ਵਾਰ ਜੋ ਆਪਣੇ ਅੰਦਰ ਨੂੰ ਮੁੜਿਆ ਉਹੀ ਮੰਜ਼ਿਲ ਵੱਲ ਤੁਰ ਪਿਆ ਬਾਬਾ ਜੀ। ਕੋਈ ਵੱਖਰੀ ਮੰਜ਼ਿਲ ਨਹੀਂ ਹੈ ਦੁਨੀਆ ਤੇ। ਜਿਸ ਨੂੰ ਲੱਭਣਾ ਹੈ, ਜਦੋਂ ਇੱਕ ਵਾਰ ਅੰਦਰ ਨੂੰ ਤੁਰ ਪਏ ਉਹੀ ਮੰਜ਼ਿਲ ਹੈ, ਯਾਤਰਾ ਹੀ ਮੰਜ਼ਿਲ ਹੈ। ਉਪਨਿਸ਼ਦਾਂ ਵਿੱਚ ਵੀ ਲਿਖਿਆ ਗਿਆ ਹੈ। ਸੋ ਤੁਹਾਡੀ ਆਤਮਿਕ ਯਾਤਰਾ ਨੂੰ ਜਗਿਆਸਾ ਤੇ ਪ੍ਰੇਮ ਨਾਲ ਜਾਰੀ ਰੱਖੋ ਬਾਬਾ ਜੀ। ਆਪਣੇ ਅੰਦਰ ਦਾ ਜਿਹੜਾ ਹੈ ਉਹਨੂੰ ਸਾਰੇ ਕਰਮ, ਦੁਨਿਆਵੀ ਕਰਮ ਨਿਭਾਉਣ ਤੋਂ ਬਾਅਦ ਆਪਣੇ ਅੰਦਰ ਦਾ ਜਿਹੜਾ ਹੈ, ਜਿਹੜੀ ਯਾਤਰਾ ਹੈ ਉਸ ਨੂੰ ਜਾਰੀ ਰੱਖੋ। ਤੁਹਾਡਾ ਜੀਵਨ ਬਦਲਣ ਦੀ ਸ਼ਕਤੀ ਜਿਹੜੀ ਹੈ, ਤੁਹਾਡੀ ਜ਼ਿੰਦਗੀ ਨੂੰ ਬਦਲਣ ਦੀ ਜੋ ਤਾਕਤ ਹੈ, ਇਹ ਫਕੀਰਾਂ ਵੀ ਫਰਮਾਇਆ ਹੈ ਕਿ ਉਹ ਤੁਹਾਡੇ ਆਪਣੇ ਅੰਦਰ ਹੀ ਹੈ ਔਰ ਤੁਹਾਡੇ ਅੰਦਰੋਂ ਹੀ ਉਹ ਤਾਕਤ ਮਿਲਣੀ ਹੈ। ਕਿਉਂ? ਕਿਉਂਕਿ ਉਹ ਵਸਦਾ ਹੀ ਅੰਦਰ ਹੈ, ਕਿਤੇ ਬਾਹਰ ਨਹੀਂ ਵਸਦਾ। ਹਾਂ, ਉਸ ਕਿਸੇ ਨਾਲ ਜੁੜ ਕੇ ਕਿਸੇ ਸਥਾਨ 'ਤੇ ਜਾ ਕੇ ਇਨਸਾਨ ਆਪਣੇ ਅੰਦਰ ਨੂੰ ਮੁੜ ਗਿਆ, ਇਹ ਬਹੁਤ ਵੱਡੀ ਗੱਲ ਹੈ। ਕਿਉਂਕਿ ਨਜ਼ਰ ਜਿਹੜਾ ਹੈ ਨਾ, ਨਜ਼ਰ ਨਾਲ ਹੀ ਨਿਹਾਲ ਕਰਦੇ ਹੈ, ਕਿਉਂਕਿ ਬਾਹਰੋਂ ਮੋੜ ਕੇ ਅੰਦਰ ਕਰ ਦਿੰਦੇ ਆ ਨਜ਼ਰ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।